ਸਰਕਾਰ ਵੱਲੋਂ ਚੌਥੇ ਸਤੰਭ jagbani ਪੰਜਾਬ ਕੇਸਰੀ ਜਿਹੜੀ ਮੀਡੀਆ ਕਹੀ ਜਾਂਦੀ ਹੈ, ਉਹਦੇ ਉੱਪਰ ਵੀ ਹਮਲਾ ਕੀਤਾ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਦੇਖਣਾ ਕੀ ਹੈ ਜੀ, ਥੰਮ ਦਾ ਜਿਵੇਂ ਕਹਿੰਦੇ ਨਾ ਵੀ ਥੰਮ ਖੜਾ ਹੁੰਦਾ ਵਿੰਗਾ ਕੀਤਾ ਪਿਆ, ਸਿੱਧਾ ਖੜਾ ਹੁੰਦਾ ਨਾ ਥੰਮ, ਪਿੱਲਰ ਤਾਂ ਆਪਾਂ ਤਾਂ ਕਹਿੰਦੇ ਵੀ ਥੱਲੇ ਥੰਮਣਾ ਲੱਗਾ ਹੋਇਆ ਵੀ ਸੰਵਿਧਾਨ ਨੂੰ ਤੇ ਦੇਸ਼ ਨੂੰ ਤੇ ਜਿਹੜਾ ਆਪਣੀ ਸਮਝ ਲਓ ਵੀ ਕੰਟਰੀ ਆ ਉਹਨੂੰ ਪਿੱਲਰਾਂ ਦੇ ਉੱਤੇ ਖੜੀ ਆ। ਜਿਹੜੇ ਉਹ ਚਾਰ ਸਤੰਭ ਦੀ ਆਪਾਂ ਗੱਲ ਕਰਦੇ ਹਾਂ, ਉਹਦੇ 'ਚ ਇੱਕ ਸਤੰਭ ਆਪਾਂ ਗੱਲ ਕਰਦੇ ਹਾਂ ਵੀ ਮੀਡੀਆ ਹੁੰਦਾ, ਠੀਕ ਹੈ ਜੀ, ਨਿਆਂਇਕ ਜਾਂਚ ਪੜਤਾਲ ਜਿਹੜੀ ਹੁੰਦੀ ਆ ਉਹ ਹੈਗੀ ਆ, ਉਹ ਹੁੰਦੀ ਆ। ਤੇ ਇਹ ਹੁਣ ਜਿਹੜਾ ਪਿੱਲਰ ਆ, ਇਹ ਪਿੱਲਰਾਂ ਦੇ ਹਾਲਾਤ ਦੇਖ ਲਓ, ਕੋਈ ਪੋਸਟ ਉਲਟ ਪੈ ਜੇ ਉਹ ਟੰਗਤਾ, ਕੋਈ ਅਖਬਾਰ ਖਬਰ ਉਲਟ ਲਿਖਦੇ ਉਹ ਟੰਗਤੀ ਆ। ਹੁਣ jagbani ਵਾਲੇ ਮਗਰ ਪੈ ਗਏ, ਪਹਿਲਾਂ ਉਹਦੇ ਦੂਜੇ ਦੇ ਅਜੀਤ ਵਾਲਿਆਂ ਦੇ ਮਗਰ ਪਏ ਹੋਏ ਸੀ, ਹੁਣ ਇਹਨਾਂ ਦੇ jagbani ਵਾਲਿਆਂ ਦੇ। ਕਿੰਨਾ ਪੁਰਾਣਾ ਇਹ ਅਖਬਾਰ ਆ, ਕਿੰਨੀ ਇਹਨਾਂ ਦੀ ਪਿਛੋਕੜ ਦੀ ਗੱਲ ਕਰੀਏ ਜੇ jagbani ਵਾਲਿਆਂ ਦੀ, ਕਿੰਨਾ ਇਹਨਾਂ ਦਾ ਸਟਰੋਂਗ ਪਿਛੋਕੜ, ਆਜ਼ਾਦੀ ਘੁਲਾਟੀਆ ਪਰਿਵਾਰ ਆ ਤੇ ਔਖੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਆਪਦੀ ਜ਼ਿੰਮੇਵਾਰੀ ਨਿਭਾਉਣੋਂ ਪਿੱਛੇ ਨਹੀਂ, ਕਿਸੇ ਸਰਕਾਰ ਦਾ ਕਿਸੇ ਦਾ ਇਹਨਾਂ ਨੇ ਦਬਾਅ ਨਹੀਂ ਕਦੀ ਮੰਨਿਆ। ਵਧੀਆ ਤਰੀਕੇ ਨਾਲ ਆਪਦਾ ਸਾਫ਼ ਸੁਥਰੀ ਜਿਹੜੀ ਹੈ ਲੇਖਣੀ ਹੈ, ਜਿਹੜੀ ਹੱਕ ਸੱਚ ਦੀ ਆਵਾਜ਼ ਨੂੰ ਉਠਾਉਂਦੇ ਆ। ਤੇ ਅੱਜ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਉਹਨਾਂ ਦੇ ਹੋਟਲ ਬੰਦ ਕੀਤੇ ਜਾ ਰਹੇ, ਉਹਨਾਂ ਦੀਆਂ ਫੈਕਟਰੀਆਂ ਬੰਦ ਕੀਤੀਆਂ ਜਾ ਰਹੀਆਂ, ਉਹਨਾਂ ਦੇ ਜਿੱਥੇ ਪ੍ਰਿੰਟਿੰਗ ਹੋ ਰਹੀ ਹੈ ਉੱਥੇ ਛਾਪੇ ਪੈ ਰਹੇ, ਕਿਤੇ ਪੋਲਿਊਸ਼ਨ ਬੋਰਡ ਦਾ ਛਾਪਾ ਪੈ ਰਿਹਾ, ਕਿਤੇ ਐਕਸਾਈਜ਼ ਵਿਭਾਗ ਦੀ ਰੇਡ ਪੈ ਰਹੀ ਹੈ, ਕਿਤੇ ਬਿਜਲੀ ਬੋਰਡ ਦੀ ਰੇਡ ਪੈ ਰਹੀ ਹੈ, ਕਿਤੇ ਲੇਬਰ ਵਿਭਾਗ ਦੀ ਰੇਡ ਪੈ ਰਹੀ ਹੈ। ਬੁਰੇ ਹਾਲ ਹੋਏ ਪਏ ਆ। ਪਤਾ ਨਹੀਂ ਬਣੂ ਕੀ, ਜਿਹੜੇ ਇਹਨਾਂ ਦੇ ਮੈਨੇਜਿੰਗ ਡਾਇਰੈਕਟਰ ਆ ਉਹਨਾਂ ਦੇ ਉੱਤੇ FIR ਹੋਈ ਜਾਂਦੀਆਂ। ਆਮ ਪੱਤਰਕਾਰ ਦਾ ਕੀ ਬਣੂਗਾ? ਇੱਕ ਸਧਾਰਨ ਯੂਟਿਊਬਰ, ਇੱਕ ਸਧਾਰਨ ਚੈਨਲ ਵਾਲਾ, ਇੱਕ ਸਧਾਰਨ ਰਿਪੋਰਟਰ, ਬੋਲਣ ਜੋਗਾ ਹੀ ਨਹੀਂ ਛੱਡਿਆ ਕਿਸੇ ਨੇ। ਜਿਹੜਾ ਕੋਈ ਬੋਲਦਾ ਉਹਨੂੰ ਚੱਕ ਕੇ ਟੰਗ ਦਿੰਦੇ। ਇਹ ਹਾਲਾਤ ਤਾਂ ਜਿਹੜੇ ਆ ਨਾ ਜੀ ਸਰਕਾਰ ਦੇ, ਇਹ ਕੋਈ ਹਾਂ ਪੱਖੀ ਨਹੀਂ ਹੈ। ਚਾਹੇ ਆਪਾਂ ਗੱਲ ਕਰ ਲਈਏ ਧਾਰਮਿਕ ਤੌਰ ਤੇ, ਧਾਰਮਿਕ ਤੌਰ ਤੇ ਵੀ ਕਟਹਿਰੇ 'ਚ ਖੜੇ ਆ, ਹਾਂਜੀ, ਰਾਜਨੀਤਿਕ ਤੌਰ ਤੇ ਲੋਕਾਂ ਨੂੰ ਪੁੱਛ ਲਓ, ਜੋ ਵੀ ਹਾਲਾਤ ਆਏ ਤੁਸੀਂ ਥੋੜ੍ਹਾ ਜਿਹਾ ਚੰਗੇ ਤਰੀਕੇ ਨਾਲ ਇਹਨੂੰ ਦੇਖੋ, ਵਾਚੋ, ਸੱਚ ਬੋਲੋ, ਸੱਚ ਦੱਸੋ। ਇਹ ਮੀਡੀਆ ਦਾ ਵੀ ਫਰਜ਼ ਬਣਦਾ, ਇਹ ਦਬ ਕੇ ਨਹੀਂ ਮੀਡੀਆ ਵੀ ਚੱਲਦਾ। ਠੀਕ ਆ, ਸਰਕਾਰ ਆ, ਬਹੁਤ ਪਾਵਰ ਹੁੰਦੀ ਹੈ ਸਰਕਾਰ ਕੋਲ, ਲੋਕਾਂ ਨੇ ਪਾਵਰ ਦਿੱਤੀ ਹੈ, ਲੋਕਾਂ ਵਾਸਤੇ ਪਾਵਰ ਹੈ, ਲੋਕਾਂ ਦੀ ਭਲਾਈ ਵਾਸਤੇ ਪਾਵਰ ਨੂੰ ਵਰਤਣਾ ਚਾਹੀਦਾ, ਨਾ ਕਿ ਕਿਸੇ ਦੀ ਬਾਂਹ ਮਰੋੜ ਕੇ ਉਹਨੂੰ ਕੋਡਾ ਕਰਨ ਵਾਸਤੇ ਪਾਵਰ ਨੂੰ ਵਰਤਣਾ ਚਾਹੀਦਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਂ ਅਪੀਲ ਕਰਦਾ ਗੌਰਮੈਂਟ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ, ਸਾਰੀ ਸਰਕਾਰ ਨੂੰ ਬੇਨਤੀ ਕਰਦਾ ਕਿ ਯਾਰ ਨਾ। ਇਹ ਮੀਡੀਆ ਜਿਹੜਾ ਹੈ, ਇਹ ਮੀਡੀਏ ਕਰਕੇ ਆਪਣਾ ਲੋਕਤੰਤਰ। ਜੇ ਲੋਕਤੰਤਰ ਸੀ ਤਾਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਜੇ ਲੋਕਤੰਤਰ ਹੀ ਨਾ ਹੁੰਦਾ, ਤੁਹਾਡੀ ਸਰਕਾਰ ਕਿੱਥੋਂ ਬਣਨੀ ਸੀ? ਤੁਹਾਨੂੰ ਮੁੱਖ ਮੰਤਰੀ ਕਿਹਨੇ ਬਣਾਉਣਾ ਸੀ? ਇਹ ਲੋਕਤੰਤਰ ਹੈ ਤਾਂ ਤੁਹਾਡੀ ਸਰਕਾਰ। ਤੇ ਜੇ ਲੋਕਤੰਤਰ ਆ ਤੇ ਲੋਕਤੰਤਰ ਨੂੰ ਜਿਉਂਦਾ ਰੱਖਣ ਵਾਸਤੇ ਮੀਡੀਆ ਦੀ ਆਵਾਜ਼ ਜਿਹੜੀ ਆ ਬੁਲੰਦ ਹੋਣੀ ਜ਼ਰੂਰੀ ਆ। ਜੇ ਮੀਡੀਆ ਦਾ ਹੀ ਗਲ ਘੁੱਟਤਾ ਤੇ ਲੋਕਤੰਤਰ ਕਿੱਥੋਂ ਰਹੇ? ਹੱਥ ਜੋੜ ਕੇ ਬੇਨਤੀ ਆ, ਜ਼ਿੰਮੇਵਾਰੀ ਸਮਝੋ, ਜ਼ਿੰਮੇਵਾਰੀ ਨਿਭਾਓ, ਰੱਬ ਤੋਂ ਡਰੋ। ਵਾਹਿਗੁਰੂ ਸੁਮੱਤ ਬਖਸ਼ੇ ਸਾਰਿਆਂ ਨੂੰ। ਅਪੀਲ ਕਰਦਾ ਆਪਣੇ ਵੱਲੋਂ ਕਿ ਜਿਹੜਾ ਇਹ ਧੱਕਾ 'ਜਗ ਬਾਣੀ' ਅਖਬਾਰ ਨਾਲ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਇਹਦੇ ਤੇ ਹਾਅ ਦਾ ਨਾਅਰਾ ਮਾਰਦੇ ਹਾਂ, ਹਰ ਤਰੀਕੇ ਦੇ ਨਾਲ 'ਜਗ ਬਾਣੀ' ਅਖਬਾਰ ਦੇ ਨਾਲ ਖੜ੍ਹੇ ਹਾਂ। ਇਹ ਅਵਿਨਾਸ਼ ਜੀ, ਅਮਿਤ ਜੀ, ਵੱਡੇ ਬਾਊ ਜੀ, ਸਾਰਿਆਂ ਦਾ ਦਿਲੋਂ ਰਿਗਾਰਡ ਆ ਤੇ ਹਰ ਟਾਈਮ ਹਾਜ਼ਰ ਆ। ਜਿੱਥੇ ਲੋੜ ਪਊਗੀ, ਜਿੱਥੇ ਜ਼ਿੰਮੇਵਾਰੀ ਲੱਗੂਗੀ, ਮੈਂ ਵੀ ਤੇ ਮੇਰੀ ਪਾਰਟੀ ਵੀ ਹਰ ਜਗ੍ਹਾ ਦੇ ਉੱਤੇ ਡਟ ਕੇ ਨਾਲ ਖੜ੍ਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ